ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Ahmadabad ਦੇ ਵਿੱਚ ਜਹਾਜ਼ ਕਰੈਸ਼ ਹੋਇਆ, ਬਾਅਦ ਵਿੱਚ ਸਰਕਾਰ ਤੇ ਏਅਰ ਇੰਡੀਆ ਤੇ ਨਿਸ਼ਾਨੀਆ ਸਵਾਲ ਖੜੇ ਹੋ ਗਏ ਕਿ ਇਸ ਜਹਾਜ਼ ਦੇ ਕਰੈਸ਼ ਹੋਣ ਦਾ ਕਾਰਨ ਕੀ ਹੈ, ਕਿੱਥੇ ਗੜਬੜੀ ਹੋਈ ਹੈ, ਕਿਉਂਕਿ ਦੋ ਸੌ ਬਿਆਲੀ ਦੇ ਵਿੱਚੋਂ ਇੱਕ ਦੋ ਸੌ ਇਕਤਾਲੀ ਲੋਕ ਜਿਹੜੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਰੋਣੇ ਅਤੇ ਪਿੱਟਣੇ ਅਤੇ ਵਿਰਲਾਪ ਹੋ ਰਹੇ ਨੇ ਉਹਨਾਂ ਦੇ ਘਰਾਂ ਦੇ ਵਿੱਚ, ਜਿਨ੍ਹਾਂ ਦੇ ਰਿਸ਼ਤੇਦਾਰ, ਜਿਨ੍ਹਾਂ ਦਾ ਪੁੱਤ, ਜਿਨ੍ਹਾਂ ਦੀ ਧੀ, ਜਿਨ੍ਹਾਂ ਦਾ ਪਤੀ ਜਿਹੜਾ ਇਸ ਹਾਦਸੇ ਦਾ ਸ਼ਿਕਾਰ ਹੋਇਆ। ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਦੀ ਵੀ ਮੌਤ ਹੋ ਗਈ। ਲੇਕਿਨ ਇਸ ਘਟਨਾ ਦਾ ਜ਼ਿੰਮੇਵਾਰ ਕੌਣ ਹੈ? ਸਰਕਾਰ ਕਿਉਂ ਚੁੱਪ ਹੈ? ਸਰਕਾਰ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਇਹ ਜਹਾਜ਼ ਕੋਈ ਇੰਨਾ ਜ਼ਿਆਦਾ ਪੁਰਾਣਾ ਨਹੀਂ ਸੀ ਜਿਸ ਹਿਸਾਬ ਦੇ ਨਾਲ ਜਾ ਕੇ ਉਹਦੀ ਕ੍ਰੈਸ਼ਿੰਗ ਹੁੰਦੀ ਹੈ, ਹਫੜਾ ਦਫੜੀ ਮਚਦੀ ਹੈ, ਫਿਰ ਉਸ ਤੋਂ ਬਾਅਦ ਉਹ ਮਲਬਾ ਇਕੱਠਾ ਕੀਤਾ ਜਾਂਦਾ ਹੈ। ਕੁਝ ਅੰਸ਼ ਮਿਲੇ ਨੇ ਜਿਸ ਤੋਂ ਪਤਾ ਲੱਗਿਆ ਹੈ ਕਿ ਅਸਲ ਕਾਰਨ ਕੀ ਹੈ ਏਅਰ ਇੰਡੀਆ ਦੇ ਜਹਾਜ਼ ਦੇ ਕਰੈਸ਼ ਹੋਣ ਦਾ। ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਐਨ ਏ ਐਲ ਦੇ ਸਾਬਕਾ ਡਿਪਟੀ ਡਾਇਰੈਕਟਰ ਸਾਲੀਗ੍ਰਾਮ ਜੇ ਮੁਰਲੀਧਰ ਨੇ ਕਿਹਾ ਕਿ ਹਾਦਸੇ ਦੇ ਪਿੱਛੇ ਇੱਕ ਸੰਭਾਵਿਤ ਕਾਰਨ ਬਾਲਣ ਵਿੱਚ ਮਿਲਾਵਟ, ਯਾਨੀ ਕਿ ਤੇਲ ਦੇ ਵਿੱਚ ਮਿਲਾਵਟ ਸੀ, ਪਰ ਇਹ ਸਿਰਫ ਹੀ ਸਿਰਫ ਇੱਕ ਸ਼ੁਰੂਆਤੀ ਧਾਰਨਾ ਹੈ। ਮੁਰਲੀਧਰ ਨੇ ਕਿਹਾ ਕਿ ਜੇਕਰ ਬਾਲਣ ਵਿੱਚ ਮਿਲਾਵਟ ਹੁੰਦੀ ਹੈ ਤਾਂ ਇਹ ਬਾਲਣ ਨੂੰ ਲੋੜੀਂਦੀ ਸ਼ਕਤੀ ਨਹੀਂ ਦਿੰਦਾ, ਜਿਸ ਕਾਰਨ ਜਹਾਜ਼ ਸਹੀ ਢੰਗ ਨਾਲ ਉੱਡ ਨਹੀਂ ਸਕਦਾ। Ahmadabad ਵਿੱਚ ਵੀਰਵਾਰ ਦੁਪਹਿਰ ਹੋਏ ਏਅਰ ਇੰਡੀਆ ਜਹਾਜ਼ ਹਾਦਸੇ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਵੱਧ ਕੇ ਦੋ ਸੌ ਚੁਹੱਤਰ ਹੋ ਗਈ ਹੈ। ਹਾਦਸੇ ਵਿੱਚ ਨਾ ਸਿਰਫ ਯਾਤਰੀ ਸਗੋਂ ਕਈ ਸਥਾਨਕ ਲੋਕ ਵੀ ਸ਼ਾਮਲ ਹਨ। ਮਲਬਾ ਹਟਾਉਣ ਦਾ ਕੰਮ ਅਜੇ ਵੀ ਜਾਰੀ ਹੈ। ਮਲਬੇ ਵਿੱਚੋਂ ਇੱਕ ਹੋਰ ਲਾਸ਼ ਜੋ ਏਅਰ ਹੋਸਟਸ ਦੀ ਹੈ, ਜਹਾਜ਼ ਦੇ ਪਿਛਲੇ ਹਿੱਸੇ ਤੋਂ ਮਿਲੀ। ਇਸ ਦੀ ਪਛਾਣ ਕੱਪੜਿਆਂ ਰਾਹੀਂ ਹੋਈ। ਹਾਦਸੇ ਦੀ ਵਿਸਥਾਰਕ ਜਾਣਕਾਰੀ: ਜਹਾਜ਼ ਵਿੱਚ ਦੋ ਸੌ ਬਿਆਲੀ ਲੋਕ ਸਵਾਰ, ਜਿਨ੍ਹਾਂ ਵਿੱਚੋਂ ਸਿਰਫ ਇੱਕ ਵਿਅਕਤੀ ਬਚਿਆ। ਹੁਣ ਤੱਕ ਸਿਰਫ ਛੇ ਪੀੜਤਾਂ ਦੀਆਂ ਲਾਸ਼ਾਂ ਦੀ ਪਛਾਣ ਹੋ ਕੇ ਪਰਿਵਾਰਾਂ ਨੂੰ ਸੌਂਪੀਆਂ ਗਈਆਂ ਹਨ। ਮਲਬਾ ਹਟਾਉਣ ਵਿੱਚ N S G, N D R F, F S L, fire, A A I B, D G C A, C I S ਦੀਆਂ ਟੀਮਾਂ ਲੱਗੀਆਂ ਹੋਈਆਂ ਹਨ। ਜਹਾਜ਼ ਦਾ ਪਿਛਲਾ ਹਿੱਸਾ ਅਜੇ ਵੀ ਬੀਜੀ ਹਸਪਤਾਲ ਦੀ ਛੱਤ ਤੇ ਫਸਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਫਿਊਲ ਭਰਦੇ ਨੇ, ਤੇਲ, ਪੈਟਰੋਲ, ਉਹਦੇ ਵਿੱਚ ਮਿਲਾਵਟ ਸੀ, ਇਸ ਕਰਕੇ ਜਹਾਜ਼ ਨੂੰ ਉੱਡਣ ਦੇ ਵਿੱਚ ਪ੍ਰੋਬਲਮ ਆਈ।
ਕਿਉਂਕਿ ਲਾਸਟ ਸਪੈਲ ਤੱਕ ਜਹਾਜ਼ ਦੇ ਜਿਹੜੇ ਪਾਇਲਟ ਸੀ, ਉਹਨਾਂ ਵੱਲੋਂ, ਕੈਪਟਨ ਸੀ ਜਿਹੜਾ, ਉਹਦੇ ਵੱਲੋਂ ਉਹਦੀ ਜਿਹੜੀ ਚੁੰਝ ਸੀ ਉੱਪਰ ਨੂੰ ਸੀ, ਯਾਨੀ ਕਿ ਉਹਨਾਂ ਨੇ ਆਪਣੀ ਪੂਰੀ ਵਾਹ ਲਾਈ ਕਿ ਜਹਾਜ਼ ਹਾਦਸਾਗ੍ਰਸਤ ਨਾ ਹੋਵੇ। ਇਹ ਮੇਨ ਕਾਰਨ ਜਿਹੜਾ ਹੈ, ਮੁਰਲੀਧਰਨ ਹੋਣਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਤੇਲ ਦੇ ਵਿੱਚ ਮਿਲਾਵਟ ਹੋ ਸਕਦੀ ਹੈ। ਉਹਨਾਂ ਕਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਕਰਾਂਗੇ। ਹਾਲੇ ਵੀ ਜਿਹੜਾ ਜਹਾਜ਼ ਦਾ ਬੈਕ ਸਾਈਡ ਦਾ ਹਿੱਸਾ ਹੈ, ਉਹ ਉਸ ਬਿਲਡਿੰਗ ਦੇ ਵਿੱਚ ਫਸਿਆ ਹੋਇਆ ਹੈ, ਜਿੱਥੇ ਕਈ ਡਾਕਟਰ ਜਿਹੜੇ ਨੇ ਤੇ ਕਈ ਸਟੂਡੈਂਟ ਮਾਰੇ ਜਾ ਚੁੱਕੇ ਨੇ। ਧੰਨਵਾਦ।